ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਤੁਸੀਂ ਬਹੁਤ ਚਰਚਾ ਸੁਣੀ ਹੋਊਗੀ, ਚਮਕੀਲੇ ਦੀ ਫਿਲਮ ਆਈ ਆ। ਬਹੁਤ ਵਿਦਵਾਨ ਉਹਦੇ ਉੱਤੇ ਆਪੋ ਆਪਣੀ ਰਾਏ ਦੇ ਰਹੇ ਨੇ, ਇਹ ਜੀ ਗੰਦ ਗਾਉਂਦਾ ਸੀ, ਇਹ ਅਸ਼ਲੀਲ ਗਾਉਂਦਾ ਸੀ, ਇਹਦੇ ਉੱਤੇ ਫਿਲਮ ਕਿਉਂ ਬਣੀ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਅੱਜ ਅੱਜ ਜੋ ਦਿਖਾਇਆ ਜਾ ਰਿਹਾ, ਸੁਣਾਇਆ ਜਾ ਰਿਹਾ, ਉਹ ਕੀ ਸਹੀ ਆ? ਚਮਕੀਲੇ ਨੇ ਤਾਂ ਸਿਰਫ ਗਾਇਆ ਹੀ ਆ। ਅਤੇ ਜਿਹੜੇ ਅੱਜ ਬਲੌਗ ਬਣਾਉਂਦੇ ਨੇ, ਸਰੇਆਮ ਆਪਣੀਆਂ ਜਨਾਨੀਆਂ ਨੂੰ ਅੱਗੇ ਕਰਕੇ, ਕਿੰਨਾ ਕੁੜੀਆਂ ਇੰਸਟਾਗ੍ਰਾਮ 'ਤੇ ਗੰਦ ਬੋਲਦੀਆਂ ਨੇ, ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਉਹਨਾਂ ਨਾਲੋਂ ਤਾਂ ਚਮਕੀਲਾ ਸਹੀ ਹੋਈ ਸੀ। ਕਿਉਂ ਸਹੀ ਸੀ? ਕਿਉਂਕਿ ਚਮਕੀਲੇ ਨੇ ਇੰਨਾ ਗੰਦ ਨਹੀਂ ਪਰੋਸਿਆ ਜਿੰਨਾ ਅੱਜ ਸਮਾਜ ਦੇ ਵਿੱਚ ਗੰਦ ਪਰੋਸਿਆ ਜਾਂਦਾ। ਕਿੰਨੇ ਬਲੌਗਰ ਨੇ ਜਿਹੜੇ ਮਾਵਾਂ ਭੈਣਾਂ ਦੇ ਵਿੱਚ ਗਾਲਾਂ ਕੱਢਦੇ ਨੇ, ਆਪਦੀਆਂ ਜਨਾਨੀਆਂ ਗਲ ਕੀ ਕੁਛ ਹੋਇਆ, ਕਿੰਨਿਆਂ ਦੀਆਂ ਵੀਡੀਓ ਵਾਇਰਲ ਹੋਈਆਂ, ਆਪਾਂ ਸਾਰਿਆਂ ਨੇ ਦੇਖਿਆ। ਅਤੇ ਸਰੇਆਮ ਕੁੜੀਆਂ ਇੰਸਟਾਗ੍ਰਾਮ 'ਤੇ ਗੰਦ ਪਾਉਂਦੀਆਂ, ਤੁਸੀਂ ਰੀਲਾਂ ਦੇਖਣ ਲੱਗ ਜਾਓ, ਰੀਲਾਂ ਦੇ ਵਿੱਚ ਕੀ ਆ? ਇਹਨਾਂ ਨਾਲੋਂ ਤਾਂ ਵਧੀਆ ਚਮਕੀਲਾ ਠੀਕ ਗਾਉਂਦਾ ਸੀ। ਚਮਕੀਲੇ ਵੇਲੇ ਕਿਹੜਾ ਵੀਡੀਓ ਸੀ? ਅੱਜ ਦੇ ਗਾਉਣ ਵਾਲਿਆਂ ਦੇ ਵੀਡੀਓ ਦੇਖ ਲਿਓ, ਕਿੰਨੇ ਕੁ ਕੱਪੜੇ ਪਾਏ ਹੁੰਦੇ ਨੇ। ਚਮਕੀਲੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਅੱਜ ਦੇ ਹੁਣ ਝਾਤ ਮਾਰ ਕੇ ਦੇਖੋ, ਚਮਕੀਲਾ ਉਹਨਾਂ ਨਾਲੋਂ ਸੌ ਗੁਣਾ ਸਹੀ ਸੀ। ਚਮਕੀਲੇ ਨੇ ਇੰਨਾ ਗੰਦ ਨਹੀਂ ਪਾਇਆ ਜਿੰਨਾ ਅੱਜ ਪੈਂਦਾ। ਅੱਜ ਜਿੰਨੇ ਮਰਜ਼ੀ ਗਾਉਣ ਵਾਲਿਆਂ ਦੇ ਤੁਸੀਂ ਵੀਡੀਓ ਕੱਢ ਲਓ, ਸਾਰਿਆਂ ਨਾਲੋਂ ਵੱਧ ਗੰਦ ਆ ਉਹਨਾਂ ਦੇ ਵਿੱਚ। ਵੀਡੀਓ ਦੇਖ ਕੇ ਦੇਖਿਓ ਉਹਨਾਂ ਦੀਆਂ, ਕਿੰਨੇ ਕੁ ਕੁੜੀਆਂ ਦੇ ਮਾਡਲਾਂ ਦੇ ਕੱਪੜੇ ਪਾਏ ਹੁੰਦੇ ਨੇ। ਜਿਹੜੇ ਵੀਡੀਓ ਬਣਾਉਂਦੇ ਨੇ ਉਹਨਾਂ ਦੇ ਕਿੰਨੇ ਕੁ ਕੱਪੜੇ ਪਾਏ ਹੁੰਦੇ ਨੇ। ਤੇ ਜਿਨ੍ਹਾਂ ਦੀਆਂ ਪਿੱਛੇ ਜੇ ਵੀਡੀਓ ਵਾਇਰਲ ਹੋਈਆਂ ਨੇ, ਉਹ ਸਹੀ ਸੀ? ਉਹਨਾਂ ਨੇ ਤਾਂ ਸਰੇਆਮ ਹੀ ਗੰਦ ਪਰੋਸਿਆ। ਤਾਂ ਇੱਕ ਦੋ ਕੁੜੀਆਂ ਨੇ ਜਿਹੜੀਆਂ ਸਰੇਆਮ ਹੀ ਗਾਲਾਂ ਕੱਢਦੀਆਂ ਨੇ, ਇੱਕ ਤਾਂ ਕਮਲੀ ਆ, ਇੱਕ ਸੁਰਲੀਨ ਆ, ਉਹ ਉਹ ਸਹੀ ਬੋਲਦੀਆਂ ਨੇ? ਉਹ ਸਰੇਆਮ ਗਾਲਾਂ ਕੱਢਦੇ ਆ, ਕਿੰਨਾ ਕੁਛ ਗੰਦ ਬੋਲਦੀਆਂ ਨੇ। ਉਦੋਂ ਜਿਹੜੇ ਬੁੱਧੀਜੀਵੀ ਅੱਜ ਚਮਕੀਲੇ ਦੀ ਫਿਲਮ 'ਤੇ ਕਿੰਤੂ ਪਰੰਤੂ ਕਰਦੇ ਨੇ, ਉਦੋਂ ਕਿੱਥੇ ਹੁੰਦੇ ਸੀ? ਉਦੋਂ ਕਿਉਂ ਨਾ ਬੋਲੇ? ਚਮਕੀਲਾ ਉਹਨਾਂ ਨਾਲ ਸੌ ਗੁਣਾ ਵਧੀਆ ਸੀ ਅੱਜ ਅੱਜ ਵਾਲਿਆਂ ਨਾਲੋਂ। ਅੱਜ ਤਾਂ ਸਰੇਆਮ ਹੀ ਗੰਦ ਆ। ਉਹ ਤਾਂ ਦੋ ਤਿੰਨ ਗੀਤ ਗਲਤ ਵੀ ਗਾਏ ਹੋਣਗੇ, ਪਰ ਉਹਦੇ ਚੰਗੇ ਗੀਤਾਂ ਦੀ ਪ੍ਰਸ਼ੰਸਾ ਕਿਉਂ ਨਹੀਂ ਕਰਦੇ? ਜਿਹੜੇ ਉਹਨੇ ਉਹਨੇ ਧਾਰਮਿਕ ਗੀਤ ਕਿੰਨੇ ਗਾਏ ਨੇ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਕਿੰਨੇ ਧਾਰਮਿਕ ਗੀਤ ਗਾਏ ਨੇ। ਧਾਰਮਿਕ ਗੀਤਾਂ ਤੋਂ ਜਦੋਂ ਚਮਕੀਲਾ ਗਾਉਂਦਾ ਸੀ, ਚਮਕੀਲੇ ਇਕੱਲੇ ਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ? ਗਾਉਣ ਵਾਲੇ ਤਾਂ ਉਦੋਂ ਹੋਰ ਬਥੇਰੇ ਸੀ। ਬੱਗਾ ਸਾਫਰੀ ਨੇ ਕਿੰਨਾ ਗੰਦ ਪਰੋਸਿਆ। ਇੱਕ ਦੋ ਨਾਮ ਮੈਂ ਹੋਰ ਲੈਣਾ ਜਿਨ੍ਹਾਂ ਨੇ ਸਰੇਆਮ ਹੀ ਗੰਦ ਹੀ ਵੱਢਿਆ ਸਰੀਰ ਦੇ ਉੱਤੇ, ਕਿੰਤੂ ਪਰੰਤੂ ਔਰਤਾਂ ਦੇ ਸਰੀਰ ਦੇ ਉੱਤੇ ਕਿੰਤੂ ਪਰੰਤੂ ਕੀਤੀ ਆ। ਅਵਤਾਰ ਚਮਕ ਨੇ ਕਿੰਨਾ ਗੰਦ ਗਾਇਆ, ਸਰੇਆਮ ਸਰੀਰ ਦੇ ਔਰਤਾਂ ਦੇ ਕਿੰਤੂ ਪਰੰਤੂ ਕੀਤੀ ਆ, ਹਰੇਕ ਅੰਗ 'ਤੇ ਉਹਨੇ ਗੀਤ ਗਾਤਾ। ਉਦੋਂ ਕਿਉਂ ਨਾ ਬੋਲੇ ਸਾਡੇ ਸਮਾਜ ਸੇਵੀ? ਅੱਜ ਉਹਦੀ ਫਿਲਮ ਆਉਣ ਆਉਣ 'ਤੇ ਜਣਾ ਖਣਾ ਹੀ ਉਹਨਾਂ ਨੂੰ ਬੋਲੀ ਜਾਂਦਾ ਗਾ।
ਸੌ ਗੁਣਾ ਵਧੀਆ ਸੀ, ਮੈਂ ਅੱਜ ਫੇਰ ਕਹਿਣਾ ਸੌ ਗੁਣਾ ਅੱਜ ਵਾਲੇ ਯੂਟਿਊਬਰਾਂ ਨਾਲੋਂ ਤੇ ਗਾਉਣ ਵਾਲਿਆਂ ਨਾਲੋਂ ਤੇ ਜਿਹੜੀਆਂ ਵੀਡੀਓ ਆਉਂਦੀਆਂ ਨੇ। ਉਦੋਂ ਇਕੱਲਾ ਚਮਕੀਲਾ ਨਹੀਂ ਸੀ ਉਹ ਗਾਉਂਦਾ, ਉਦੋਂ ਬਥੇਰੇ ਗਾਉਣ ਵਾਲੇ ਸੀ ਜਿਹੜੇ ਸਰੇਆਮ ਹੀ ਗੰਦ ਪਰੋਸਦੇ ਸੀ। ਚਮਕੀਲੇ ਨੂੰ ਟਾਰਗੇਟ ਇਹਦੇ ਕਰਕੇ ਕੀਤਾ ਗਿਆ ਕਿਉਂਕਿ ਉਹਦੀ ਚੜ੍ਹਾਈ ਬਹੁਤ ਜ਼ਿਆਦਾ ਸੀ। ਉਹ ਗੰਦ ਗੰਦ ਗਵਾਉਣ ਦੇ ਵਿੱਚ ਇੱਕ ਹੋਰ ਵੀ ਸੀ, ਕੰਪਨੀਆਂ ਸਾਫ ਸੁਥਰਾ ਗੀਤ ਭਾਲਦੀਆਂ ਨਹੀਂ ਸੀ, ਕਹਿਣਗੇ ਜੇ ਚੜ੍ਹਨਾ ਤਾਂ ਗੰਦ ਪਾ। ਮੈਂ ਇੱਕ ਗੱਲ ਸੁਣੀ ਮੂਸੇ ਵਾਲੇ ਦੀ, ਜਿਹਦੇ ਵਿੱਚ ਉਹ ਕਹਿੰਦਾ ਹੁੰਦਾ, ਇੱਕ ਉਹਦਾ ਗੀਤ ਆ, ਮੇਰੇ ਬੋਲ ਨਹੀਂ ਉਹਦੇ ਯਾਦ ਆ ਰਹੇ, ਉਹਦੇ ਵਿੱਚ ਸਰਦਾਰ ਊਧਮ ਸਿੰਘ ਦਾ ਉਹਨੇ ਨਾਂ ਲਿਆ ਸੀ, ਪਰ ਗੀਤ ਬਣਾਉਣ ਵਾਲਿਆਂ ਨੇ ਊਧਮ ਸਿੰਘ ਦਾ ਨਾਂ ਕੱਟਤਾ ਸੀ। ਇਹੀ ਆ, ਇਹ- ਇਹਨੂੰ ਕੋਈ ਮੁੱਦਾ ਨਾ ਬਣਾਈ ਚੱਲੋ, ਪੰਜਾਬ 'ਚ ਮੁੱਦੇ ਹੋਰ ਬਥੇਰੇ ਨੇ, ਇਹ ਕੋਈ ਮੁੱਦਾ ਨਹੀਂ ਹੈਗਾ। ਨੈਟਫਲਿਕਸ ਤੇ ਇਦੋਂ ਵੀ ਵੱਧ ਗੰਦ ਆ। ਜਿਹੜੇ ਬੰਬੇ ਵਾਲੇ ਐਕਟਰ ਹਿੰਦੀ ਫਿਲਮਾਂ ਆਉਂਦੀਆਂ ਨੇ, ਉਹਨਾਂ ਵਿੱਚ ਤਾਂ ਗੰਦ ਇਦੋਂ ਵੱਧ ਆ। ਨੈਟਫਲਿਕਸ ਤੇ ਦੇਖ ਲਓ, ਹਰੇਕ ਫਿਲਮ 'ਚ ਗਾਲ ਕੱਢਦੇ ਆ, ਹਰੇਕ ਫਿਲਮ 'ਚ ਗੰਦ ਆ। ਫਿਰ ਤਾਂ ਨੈਟਫਲਿਕਸ ਨੂੰ ਬੰਦ ਕਰੋ, ਉਹਦੇ ਉੱਤੇ ਉਹਦੇ ਉੱਤੇ ਜਿੰਨੀਆਂ ਫਿਲਮਾਂ ਆਉਂਦੀਆਂ ਨੇ ਉਹਨਾਂ ਦੇ ਖਿਲਾਫ ਫਿਰ ਬੋਲੋ। ਇਕੱਲੇ ਚਮਕੀਲੇ ਨੂੰ ਟਾਰਗੇਟ ਕਰੀ ਜਾਣਾ ਜੀ ਚਮਕੀਲੇ ਨੇ ਗੰਦ ਪਰੋਸਿਆ, ਬਹੁਤ ਸੀ ਉਦੋਂ, ਇਕੱਲਾ ਚਮਕੀਲਾ ਨਹੀਂ ਸੀ, ਤਾਂ ਚੜ੍ਹਾਈ ਜ਼ਿਆਦੇ ਸੀ। ਤੇ ਅੱਜ ਵਾਲੇ ਬਲੌਗਰਾਂ ਨਾਲੋਂ, ਅੱਜ ਵਾਲੀਆਂ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਇਹਨਾਂ ਨਾਲੋਂ ਤਾਂ ਚਮਕੀਲਾ ਸੌ ਗੁਣੇ ਵਧੀਆ ਸੀ। ਵੀਡੀਓ ਵੱਧ ਤੋਂ ਵੱਧ ਲਾਇਕ, ਸ਼ੇਅਰ ਹਰੇਕ ਬੰਦੇ ਤੱਕ ਉੱਪਰ ਦੀ ਕਰਿਓ।